ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਸਾਡੇ ਅੱਜ ਦੇ ਨਵੇਂ ਵਲੌਗ ਦੇ ਵਿੱਚ। ਲਓ ਜੀ, ਆਪਾਂ ਹੋ ਗਏ ਰੈਡੀ ਤੇ ਅੱਜ ਆ ਜੀ ਪ੍ਰੋਗਰਾਮ ਦੜਬੇ ਦੇ ਨਾਲ ਪਿੰਡ ਤੇ ਖਨਾਲ ਤੇ ਕੁੜੀਆਂ ਦਾ ਵਿਆਹ ਆ ਤੇ ਆਪਾਂ ਚੱਲੇ ਉੱਥੇ। ਤੇ ਪਹਿਲਾਂ ਮੇਰਾ ਪਲਾਨ ਸੀਗਾ ਕੁਰਾਲੀ ਸਾਹਿਬ ਮੱਥਾ ਟੇਕਣ ਦਾ, ਤੇ ਉਹ ਫਿਰ ਲੇਟ ਹੋ ਜਾਂਗੇ ਜਾਂਦੇ ਕਰਦੇ ਆਉਂਦੇ ਹਨਾ, ਤੇ ਮੱਥਾ ਟੇਕ ਉਹ ਕਾਫੀ ਸਮਾਣੇ ਦੇ ਕਾਫੀ ਮੈਨੂੰ ਲੱਗਦਾ ਦਸ ਪੰਦਰਾਂ ਕਿਲੋਮੀਟਰ ਅੱਗੇ ਆ। ਤੇ ਉਹ ਫਿਰ ਮੈਂ ਕਿਹਾ ਚੱਲ ਦੇਖ ਲਾਂਗੇ ਜਾਂ ਸ਼ਾਮ ਨੂੰ ਜਾਵਾਂਗੇ। ਪਰ ਇੱਧਰ ਮਿੱਤਰ ਯਾਰ ਦੋਸਤ ਸਾਰੇ ਆਈ ਜਾਂਦੇ ਆ, ਹੁਣ ਜਾਈ ਜਾਂਦੇ ਤੇ ਨਾਲੇ ਕਰਾਉਣੇ ਆ ਵਾਲ ਸੈੱਟ। ਤੇ ਰੈਡੀ ਹੋ ਗਏ ਆਪਾਂ ਨਹਾ ਧੋ ਕੇ, ਹੁਣ ਆਪਾਂ ਚੱਲਦੇ ਹਾਂ। ਮਿੱਤਰ ਸੱਜਣ ਲੱਗੇ ਆਉਂਦੇ ਆ ਤੇ ਬਣੇ ਰਹੋ ਸਾਡੇ ਨਾਲ, ਤੁਹਾਨੂੰ ਸਾਰਾ ਪ੍ਰੋਗਰਾਮ ਦਿਖਾਉਂਦੇ ਆ ਤੇ ਮਿਲਦੇ ਆ। ਆਜੋ ਜੀ। ਉਹ ਸੱਜਣ ਮਿੱਤਰ ਸਾਰੇ ਹੋਈ ਜਾਂਦੇ ਆ ਇਕੱਠੇ, ਤਾਂ ਇੱਧਰ ਐਮ ਐਲ ਏ ਸਾਹਿਬ ਸਾਰੇ ਆ ਚੁੱਕੇ ਨੇ। ਬਾਅਦ ਚੱਲਦੇ ਆ ਫਿਰ ਆਪਾਂ।
ਲੈ ਆਪਾਂ ਖੜੇ ਆ।
ਹਾਂਜੀ, ਪਹੁੰਚ ਗਏ?
ਬਿਲਕੁਲ ਜੀ, ਪਹੁੰਚ ਗਏ।
ਅੱਧੇ ਕੁ ਸੱਜਣ ਮਿੱਤਰ ਆ ਗਏ, ਅੱਧੇ ਕੁ ਦੀ ਵੇਟ ਚੱਲਦੀ ਪਈ ਆ, ਬਾਕੀ ਖੜੇ ਆ ਅਸੀਂ ਸਾਰੇ।
ਕੀ ਆ ਖੇੜੀ ਵਾਲੇ ਦੀ ਆਂਦਾ ਉਹ ਬਣੀ ਇੱਕ।
ਬਾਬੇ ਉਹਦੇ ਲੋ ਮਿੱਤਰੋ, ਪਹੁੰਚ ਗਏ ਆ ਖਨਾਲ ਮੰਡੀ 'ਚ।
ਲਓ ਜੀ, ਅਗਲੀ ਵਾਰੀ ਸਨਮਾਨ ਸਾਡੇ ਕੋਲ ਕੁਲਦੀਪ ਸਿੰਘ ਜੀ, ਜੋ ਕਿ ਪੀਏ ਨੇ ਸਰਦਾਰ ਗੁਰਮੇਲ ਸਿੰਘ ਜੀ ਘਰਾਚੋਂ ਦੇ ਖਲੀਫਾ ਬਾਬਾ ਜੀ ਰਾਜ ਅੱਛਾ ਸਰਪੰਚ ਜੀ।
ਤੇ ਹੋਰ ਬਾਈ ਜੀ ਆਜੋ ਜੀ, ਇਹ ਸਾਡੇ ਬਹੁਤ ਹੀ ਸਤਿਕਾਰ।
ਆ ਜਾਓ, ਚਾਹ ਚਲੀਏ, ਖਾਣਾ ਖੁਣਾ ਖਾ ਲਿਆ, ਆ ਜਾਓ। ਹਾਂ।
ਬਾਬੇ ਨੇ ਕਹਣਾ ਚਲਾ ਦੀ ਬਾਪੂ ਦਾ ਬੁਲਾ ਲੈ ਯਾਰ।
ਦੋਸਤ ਦਮਨ ਮਨਸੂਰਾਂ ਦੇ।
ਲੋ ਬਈ, ਲਵਾ ਕੇ ਹਾਜ਼ਰੀ ਆਪਾਂ ਹੁਣ ਚੱਲਦੇ ਆਂ ਘਰ ਨੂੰ। ਗੱਡੀਆਂ ਗੁੱਡੀਆਂ ਰੈਡੀ ਕਰਕੇ ਆਪਾਂ ਚੱਲੀਏ ਹੁਣ, ਜਾ ਕੇ ਫਿਰ ਲਾਉਂਦੇ ਆ ਸਿਸਟਮ। ਹੁਣ ਆਪਾਂ ਚੱਲਦੇ ਆਂ ਘਰ ਨੂੰ, ਹਾਜ਼ਰੀ ਲੱਗ ਗਈ, ਆਪਾਂ ਚੱਲੀਏ। ਲਓ ਜੀ, ਪੀਂਦੇ ਹਾਂ ਚਾਹ ਪਾਣੀ ਤੇ ਬਾਕੀ ਸਾਰੇ ਮਿੱਤਰ ਸੱਜਣ ਆ ਰਹੇ ਨੇ, ਚਾਹ ਪਾਣੀ ਪੀਂਦੇ ਆ। ਆਏ ਆ ਸਾਰੇ ਭਰਾ, ਆ ਜਾ ਆ ਜਾ, ਬੈਠੋ। ਕੀ ਖਾਣਾ ਹੈ? ਸੈਂਡਵਿਚ? ਹੋਰ ਸਰ ਚੱਲ ਜੂ ਸੈਂਡਵਿਚ ਨਾਲ? ਕਿਉਂ ਗੁੱਜਰ?
ਪਾਣੀ ਪੀਣਾ, ਪੀਜ਼ਾ ਖਾਣਾ।
ਬਾਕੀ ਇੱਧਰ ਬੈਠੇ ਆ ਭਰਾ ਸਾਰੇ।
ਤੁਹਾਨੂੰ ਬਾਈ ਇੱਧਰ ਆਓ, ਇਧਰੋਂ ਵਧੀਆ ਬਣੇਗੀ।
ਆ ਧੁੱਪ ਪਏਗੀ ਨਾ ਐਵੇਂ ਇਧਰੋਂ ਫੇਸ ਤੇ। ਹਾਂਜੀ,
ਆ ਦੇਖੋ, ਆ ਛਾਂ ਨਾਲੇ ਫੋਰਚੂਨ ਲਾ ਦੇ ਵਿੱਚ।
ਆ ਜਾਓ ਕੇਰਾ ਹੋ ਜਾਓ ਵਾਲੇ ਵਾਲੇ।
ਸਾਲਾ ਫੋਰਚੂਨਰ ਤੇ ਵਿੱਚ ਲਿਆ ਰਿਹਾ ਹੋਰ ਕਰ ਦਾ ਬਾਈ ਕੱਢ ਲੈ ਜਾ ਬਸ ਜਿਹੜਾ ਯਾਰ ਕੋਈ ਨਵਾਂ ਜਿਹਾ ਗਾਈ, ਪੁਰਾਣੇ ਨਾ ਗਾਈ ਉਹੀ ਉਹਦੇ ਸੁ- ਸੁਣੇ ਨੇ ਪਹਿਲਾਂ ਅਸੀਂ।
ਸੁਣਾ ਦੇ ਯਾਰ, ਸੁਣਾ ਦੇ, ਖਿੱਚ ਦੇ।
ਨਾ ਜਲਦੀ ਕਰ।
ਬਾਪੂ ਨੂੰ ਵਿਚਾਲੇ ਰੱਖਣਾ।
ਆ ਜਾਓ।
ਐ ਨਹੀਂ ਨਾ ਖੁੱਲੇ ਹੁੰਦੇ।
ਪੜ੍ਹੀ ਅਖਬਾਰ ਦਾ ਫਰੰਟ ਪੇਜ ਨੀ ਕਿ ਵੱਡਾ ਬੈਲੀ ਨਰਕਾਂ ਨੂੰ ਦਿੱਤਾ ਭੇਜ ਨੀ। ਐਂਟੀ ਖੜਾ ਹੋਇਆ ਸੀ ਜੋ ਯਾਰ ਤੇਰੇ ਤੇ, ਐਂਟੀ ਖੜਾ ਹੋਇਆ ਸੀ ਜੋ ਯਾਰ ਤੇਰੇ ਤੇ, ਕੱਲ ਰਾਤੀ ਬੰਦ ਕੁੜੇ ਸਾਹ ਕਰਤੇ। ਫੋਨ ਨਾ ਕਰੀ ਤੂੰ ਹੁੰਦਾ ਨੰਬਰ ਟਰੇਸ, ਯੂਨੀਵਰਸਿਟੀ 'ਚ ਫੈਰ ਕੀਤੇ ਤਾਂ ਕਰਕੇ। ਇਹ ਡਿਊਟ ਹੈ, ਇਹ ਗਰਲੇਜ ਵਾਲਾ ਪੈਰਾ ਵੀ ਸੁਣਾ ਦਿੰਦੇ ਆ। ਮਿਲ ਗਈ ਸੀ ਸੂਹ ਮੈਨੂੰ ਕੱਲ ਤੜਕੇ, ਸੁਣਿਆ ਮੈਂ ਫੜ ਕੇ ਖੰਡਿਆ ਖੜਕੇ। ਸੱਚਾ ਏ ਤੂੰ ਸੱਚ ਮੇਰੇ ਦਿਲ ਨੂੰ ਪਤਾ, ਬੈਰੀਆਂ ਨੂੰ ਭੁੰਨੂ ਬੰਦੇ ਖਾਣੀਆਂ ਗਰਾਂ। ਫਿਕਰ ਨਾ ਕਰੀ ਜੱਟੀ ਖੜੀ ਤੇਰੇ ਨਾਲ, ਨੋਟ ਤੇਰੇ ਤੋਂ ਵਹਾਊ ਜੱਟਾ ਪਾਣੀ ਵਾਂਗਰਾਂ। ਤੇ ਉਹ ਬੇਬੀ ਸੋ ਜਾਨੂ ਜਾਨੂ ਪੁੱਤ ਪੁੱਤ ਬੜਾ ਕਰਦੀਆਂ ਨੇ, ਉੱਤੇ ਸੁਣਾ।
ਉਹ ਤੜਕੇ ਹੀ ਠਾ ਲੈਂਦੀ ਸੀ ਮੈਨੂੰ ਫੋਨ ਜਿਹਾ ਕਰਕੇ,
ਓਏ ਹੋਏ
ਕਹਿੰਦੀ ਆ ਜਾ ਜਾਨੂ ਆ ਜਾ ਵੇ ਤੂੰ ਬਟੂਆ ਭਰ ਕੇ, ਕਾਲਜ ਨੂੰ ਫਿਰ ਜਾਣਾ, ਕਾਲਜ ਨੂੰ ਫਿਰ ਜਾਣਾ ਰੈਂਟ ਪੀਜੀ ਦਾ ਭਰ ਕੇ, ਨੀ ਤੂੰ ਪੁੱਤ ਜੱਟਾਂ ਦਾ ਖਾ ਗਈ ਜਾਨੂ ਜਾਨੂ ਕਰਕੇ। ਤੇ ਮੈਂ ਕਾਲਜ ਲੱਗਿਆ, ਡੈਡੀ ਨੇ ਸੈਂਟਰੋਂ ਲੈ ਕੇ ਦਿੱਤੀ, ਤੇ ਕੀ ਕਹਿੰਦੀ, ਕਦੇ ਕਹਿੰਦੀ ਓ ਯਾਰਾ ਮੈਨੂੰ ਗੱਡੀ ਚਾਹੀਦੀ, ਇਹ ਤਾਂ ਜਾਨੂ ਛੋਟੀ ਮੈਨੂੰ ਵੱਡੀ ਚਾਹੀਦੀ, ਵੇ ਤੂੰ ਪੜ੍ਹ ਮੇਰੇ ਦਿਲ ਦੀਆਂ ਹਾਣੀਆਂ, ਪੜ੍ਹ ਮੇਰੇ ਦਿਲ ਦੀਆਂ ਹਾਣੀਆਂ, ਵੇ ਲੈਣਾ ਕੀ ਕਿਤਾਬਾਂ ਪੜ੍ਹ ਕੇ, ਨੀ ਤੂੰ ਪੁੱਤ ਜੱਟਾਂ ਦਾ ਖਾ ਗਈ ਜਾਨੂ ਜਾਨੂ ਕਰਕੇ।
ਬਾਈ, ਬਾਈ,
ਰਿਆਜ਼ ਕਰ ਰਿਹਾ ਬਾਈ ਹਲੇ।
ਪੰਜ ਕਰ ਇੱਕ ਤੁਣਕ ਤੁਣਕ ਵਾਲਾ ਵੀ ਸੁਣਾ ਦੇ, ਦਲੇਰ ਮਹਿੰਦੀ ਵਾਲਾ ਸੁਣਾ ਦੇ।
ਸਿੰਪਲ ਉਹ ਚ ਬਣਾ ਦੇ ਸਿਨੇਮੈਟਿਕ ਚ। ਹਨਾ? ਹਾਂ, ਜ਼ੀਰੋ ਪੁਆਇੰਟ ਪੰਜ ਤੇ ਕਰ ਲੈ ਜਾਂ ਸਿੰਪਲ ਵੀਡੀਓ ਜ਼ੀਰੋ ਪੁਆਇੰਟ ਪੰਜ ਤੇ।
ਕੈਨੇਡਾ ਵਾਲਾ ਸੁਣਨਾ ਇਹ ਵੀ ਇਹ ਵੀ ਆਪਣਾ ਹੀ ਗਾਣਾ। ਇਹ ਗਾਣੇ ਜਿਹੜੇ ਤੁਹਾਨੂੰ ਸਾਰਿਆਂ ਨੇ ਸੁਣਾਏ ਨੇ, ਇਹ ਹਜੇ ਕਰਨੇ ਨੇ। ਉਹ ਸਾਨੂੰ ਲਾਰਾ ਲਾ ਕੇ ਝੂਠਾ ਜਿਹਾ ਤੁਰ ਗਈ ਕੈਨੇਡਾ, ਉਹ ਬੜੇ ਸੁਪਨੇ ਵਿਖਾਏ ਪਿੱਛੋਂ ਮਾਰ ਗਈ ਸੀ ਠੇਡਾ। ਕਹਿੰਦੀ ਵੇਖੀ ਯਾਰਾ ਭੇਜੂ ਜਾ ਕੇ ਗੁੱਚੀ ਤੇ ਪਰਾਡਾ, ਵੇਖੀ ਫਤਿਹ ਭੇਜੂ ਜਾ ਕੇ ਗੁੱਚੀ ਤੇ ਪਰਾਡਾ, ਆਈਫੋਨ ਦਾ ਵੀ ਵਾਦਾ ਗਈ ਕਰਕੇ, ਹਾਏ ਨੀ ਪਿੱਛੋਂ ਮੁੱਖ ਮੋੜਤਾ। ਤੂੰ ਤਾਂ ਲੈਨੀ ਏ ਨਜ਼ਾਰੇ ਯਾਰ ਕਰਦਾ ਗੁਜ਼ਾਰੇ, ਔਖਾ ਸੌਖਾ ਹੋ ਗਏ ਸ਼ਾਮੀ ਪਊਆ ਜੋੜਦਾ। ਕਹਿੰਦਾ।
ਨੇ ਵੱਡੇ ਵੱਡੇ। ਉਹ ਮੈਂ ਕਿਹਾ ਅਸੀਂ ਨਹੀਂ ਗਡੋਡੂ ਨਾ ਧਰਿਆ, ਆਪਣਾ ਟਾਈਮ ਪਛਾਣਨ ਦਾ ਕੀ। ਮੈਂ ਕਿਹਾ ਜਦੋਂ ਤੁਹਾਡੀ ਫੌਜ ਭੱਜੀ ਏ, ਜਦੋਂ ਤੁਹਾਥੋਂ ਜੁਕਾਰਾ ਵੀ ਨਹੀਂ ਵੱਜਿਆ ਜਾਂ ਬੋਲੀ ਖਬਰ ਹਾਲ, ਉਹਨਾਂ ਮੁਸਲਮਾਨਾਂ ਆਖਿਆ ਆ ਗਏ ਗਡੋਡੂ ਫੜ ਲਓ, ਅਸਲਾ ਛੱਡ ਕੇ ਉਹਨਾਂ ਤੁਹਾਡਾ ਨਾਂ ਗਡੋਡੂ ਧਰਿਆ।
ਇਹ ਸਿੰਘ ਨਹੀਂ ਹੈਗੇ,
ਆਪਣਾ ਤੁਸੀਂ ਵੇਖੋ ਇਹ ਹੈਂ,
ਉਹਨਾਂ ਨੂੰ ਇਹ ਲਾਵੇ ਸਿੰਘ ਨਹੀਂ ਹੈਗੇ।
ਉਹ ਨਾ ਉਹ ਸਿੱਖ ਰਹੇ ਨੇ, ਨਾ ਉਹ ਗੁਰੂ ਕਰ ਰਹੇ ਨੇ, ਨਾ ਕੁਝ ਰਿਹਾ ਹੈ। ਹੈਂ।
ਲੋ ਮਿੱਤਰੋ, ਪਾ ਦੇ ਚਾਲੇ ਸੱਜਣ ਭਰਾਵਾਂ ਮਿੱਤਰਾਂ ਨੇ ਹੋ ਕੇ ਇਕੱਠੇ, ਅੱਧੇ ਪਟਿਆ ਪਟਿਆਲੇ ਤੋਂ, ਸਨੌਰ ਤੋਂ ਆ ਗਏ ਘਰ। ਸਾਢੇ ਪੰਜ ਛੇ ਵੱਜ ਗਏ ਤੇ ਹੁਣ ਚੱਲਦੇ ਹਾਂ। ਆਣ ਕੇ ਕੱਪੜੇ ਬਦਲ ਕੇ ਪਰਨਾ ਬੰਨ੍ਹ ਲਿਆ, ਕੁਲਵਿੰਦਰ ਹੋਈ ਜਾਂਦੀ ਆ ਤਿਆਰ। ਹੁਣ ਚੱਲਦੇ ਹਾਂ ਕੁਰਾਲੀ ਸਾਹਿਬ ਮੱਥਾ ਟੇਕਣ। ਅੱਜ ਐਤਵਾਰ ਆ। ਮੈਂ ਮੇਰੇ ਮੂੰਹੋਂ ਨਿਕਲਿਆ ਸੀ, ਮਤਲਬ ਕੱਢਿਆ ਹੋਇਆ ਸੀ ਵੀ ਅਸੀਂ ਐਤਵਾਰ ਮਤਲਬ ਜਾਵਾਂਗੇ, ਤੇ ਇਸ ਕਰਕੇ ਅਸੀਂ ਆ ਗਏ। ਤੇ ਕੋਈ ਚੱਕਰ ਨਹੀਂ, ਚਾਹੇ ਲੇਟ ਫੇਟ ਘਰੇ ਆਈਏ, ਪਰ ਅਸੀਂ ਇਹ ਗੱਲ ਕਹੀ ਹੋਈ ਸੀ ਵੀ ਮੱਥਾ ਟੇਕ ਕੇ ਆਵਾਂਗੇ। ਪਰ ਹੁਣ ਅਸੀਂ ਜਾਂਦੇ ਹਾਂ ਮੱਥਾ ਟੇਕਣ, ਇੱਧਰ ਤਿਆਰ ਹੋਈ ਜਾਂਦੀ ਆ, ਬਸ ਨਿਕਲਦੇ ਹਾਂ, ਫਿਰ ਮਿਲਦੇ ਹਾਂ। ਬਸ ਘਰੋਂ ਨਿਕਲ ਕੇ ਲੇਟ ਹੋ ਗਏ, ਇਸ਼ਨਾਨ ਕਰਕੇ ਆਉਣਾ ਨਾਲੇ ਫਿਰ ਮਿਲ। ਲੋ ਵੀ ਮਿੱਤਰੋ, ਨਿਕਲ ਗਏ ਆਪਾਂ। ਟਾਈਮ ਹੋ ਗਿਆ ਛੇ ਵੱਜ ਕੇ ਪੱਚੀ ਮਿੰਟ, ਸਵਾ ਸਾਢੇ ਛੇ ਹੋ ਗਏ ਤੇ ਸਾਨੂੰ ਪਹੁੰਚਦੇ ਕਰਦਿਆਂ ਸਾਢੇ ਸੱਤ ਹੋ ਜਾਣੇ ਨੇ।
ਤੇ ਬਾਕੀ ਅੱਜ ਜਾਣਾ ਵੀ ਜ਼ਰੂਰੀ ਸੀਗਾ, ਸਵੇਰੇ ਚੱਲੇ ਸੀ ਪਰ ਸਵੇਰੇ ਉਹ ਮੈਨੂੰ ਯਾਦ ਨਹੀਂ ਸੀ, ਪ੍ਰੋਗਰਾਮ ਸੀ ਇੱਕ ਉੱਧਰ, ਫਿਰ ਜਾਣਾ ਪੈ ਗਿਆ। ਤੇ ਹੁਣ ਘਰੇ ਕੁਛ ਨਹੀਂ ਖਾਧਾ ਪੀਤਾ, ਬਸ ਚੇਂਜ ਕਰਕੇ ਬਸ ਚੱਕ ਕੇ ਕੁਲਵਿੰਦਰ ਨੂੰ ਬਸ ਹੁਣ ਜਾਈ ਜਾਂਦੇ ਹਾਂ ਤੇ ਰਸਤੇ 'ਚ ਪਹੁੰਚ ਗਏ। ਤੇ ਇੱਕ ਗੱਲ, ਵਿਆਹ ਯਾਰ ਨਾ ਮਤਲਬ ਗਰਮੀਆਂ ਦਾ ਕੋਈ ਵਿਆਹ ਨਹੀਂ, ਪੂਰਾ ਦਿਨ ਸਾਰਾ ਪਸੀਨਾ ਚੋ ਚੋ ਕੇ ਮੈਂ ਕੱਪੜੇ ਮਤਲਬ ਸਾਰੇ ਹੀ ਖਰਾਬ ਹੋ ਗਏ, ਭਿੱਜ ਗਏ, ਜਿਵੇਂ ਬੰਦਾ ਮੀਂਹ 'ਚ ਨਹੀਂ ਨਹਾਤਾ ਹੁੰਦਾ ਐਦਾਂ ਹੋ ਗਏ ਸਾਰੇ ਕੱਪੜੇ। ਸਾਰੇ ਯਾਰ ਦੋਸਤ ਫਿਰ ਅਸੀਂ ਆਖਿਆ ਵੀ ਚੱਲੀਏ, ਫਿਰ ਪਹੁੰਚਦੇ ਪਹੁੰਚਦੇ ਲੇਟ ਹੋ ਹੀ ਗਏ ਹੈ ਨਾ। ਖਾਂਦੇ ਪੀਂਦੇ ਕਰਦੇ ਮਹਿਫਲਾਂ ਲਾਉਂਦੇ, ਉਹ ਭਰਾ ਨੇ ਗਾਣਾ ਗਾਣਾ ਸੀਗਾ, ਫਿਰ ਉਹ ਆਪਣਾ ਸਟੇਜ 'ਤੇ, ਅਤੇ ਉਹ ਫਿਰ ਉਦੋਂ ਬਾਅਦ ਚੀਫ ਗੈਸਟ ਹੀ ਬਾਹਲੇ ਸੀਗੇ। ਫਿਰ ਮੈਂ ਕਿਹਾ ਵੀ ਅਸੀਂ ਆਪਾਂ ਆਪ ਹੀ ਸੁਣ ਲਾਂਗੇ। ਫਿਰ ਚਾਹ ਪਾਣੀ ਪੀ ਕੇ ਅਸੀਂ ਫਿਰ ਆਪ ਹੀ ਮਹਿਫਲ ਆਪ ਹੀ ਸਜਾ ਲਈ। ਫਿਰ ਉਦੋਂ ਬਾਅਦ ਫਿਰ ਅਸੀਂ ਆਪ ਹੀ ਗਾਣਾ ਗੁਣਾ ਗਾ ਕੇ ਕਰਕੇ ਫਿਰ ਇੰਜੋਏ ਕਰਦੇ ਤੇ ਫਿਰ ਘਰੇ ਆ ਕੇ ਹੁਣ ਆਪਾਂ ਚੱਲਦੇ ਹਾਂ ਕੁਰਾਲੀ ਸਾਹਿਬ, ਉੱਥੋਂ ਦਾ ਵੀ ਇਤਿਹਾਸ ਤੁਹਾਨੂੰ ਦੱਸਾਂਗੇ। ਤੇ ਆ ਜਾਓ। ਓਏ ਮਿੱਤਰੋ, ਪਹੁੰਚ ਗਏ, ਸੱਤ ਵੱਜ ਗਏ, ਪਰ ਪਿੰਡ ਗੁਰ ਗੁਰਦੁਆਰਾ ਸਾਹਿਬ ਨਾ ਪਿੰਡੋਂ ਬਾਹਰ ਆ, ਮਤਲਬ ਕੁਰਾਲੀ ਸਾਹਿਬ ਪਿੰਡ 'ਚ ਪਿੰਡ 'ਚ ਨਹੀਂ ਹੈਗਾ ਤੇ ਪਿੰਡੋਂ ਬਾਹਰ ਆ। ਉਹਦਾ ਵੀ ਕੋਈ ਮਤਲਬ ਰੀਜ਼ਨ ਆ, ਇਤਿਹਾਸ ਆ ਪਿੰਡੋਂ ਬਾਹਰ ਗੁਰਦੁਆਰੇ ਸਾਹਿਬ ਦਾ। ਚਲੋ ਹੁੰਦੇ ਆ ਪਿੰਡ ਤੋਂ ਬਾਹਰ, ਬਟ ਇਹਦਾ ਕੋਈ ਇਤਿਹਾਸ ਆ ਬਾ ਪਿੰਡੋਂ ਬਾਹਰ ਗੁਰਦੁਆਰਾ ਸਾਹਿਬ ਦਾ, ਮਤਲਬ ਜ਼ਿਆਦਾ ਨਹੀਂ ਆ, ਕਿਲੋਮੀਟਰ ਤੇ ਹੀ ਆ ਅੱਗੇ ਜਾ ਕੇ। ਲਓ ਮਿੱਤਰੋ, ਪਹੁੰਚ ਗਏ ਸੱਤ ਵਜੇ ਗੁਰਦੁਆਰਾ ਸਾਹਿਬ। ਇੱਧਰ ਲਾਤੀ ਗੱਡੀ ਆਪਾਂ, ਹੁਣ ਆਪਾਂ ਚੱਲਦੇ ਆਂ। ਫਲੈਸ਼ ਬੰਦ ਕਰ, ਫਲੈਸ਼ ਲੱਗੀ ਪਈ ਤੇਰੇ ਫੋਨ ਦੀ। ਆ ਜਾਓ। ਇਸ਼ਨਾਨ ਕਰ ਲਿਆ, ਹੁਣ ਟੇਕਦੇ ਆ ਮੱਥਾ, ਨਾਲੇ ਕਰਾਉਂਦੇ ਆ ਦੇਗ। ਲੈ ਤੂੰ ਦੇਗ ਕਰਾ ਲਿਆ, ਪੈਸੇ ਲੈ ਜਾ।
ਕਿਉਂ ਨਹੀਂ ਆਂਦਾ? ਜਾਣਾ ਪੈਣਾ ਹੈ।
ਅਸੀਂ ਨਾ ਮੱਥਾ ਟੇਕ ਕੇ ਪ੍ਰਸ਼ਾਦਾ ਛਕ ਕੇ ਆਏ ਸੀ, ਕੋਈ ਗੱਡੀ ਵੀ ਰਾਹ ਚ ਲਾ ਗਿਆ ਆ ਜਿਹੜੀ ਵੀ ਗੱਡੀ ਸਾਈਡ ਤੇ ਲਾ ਦੇ ਵੀ ਲੰਘਣਾ ਹਨਾ, ਰਸਤਾ ਚਾਹੀਦਾ। ਮੈਂ ਗੱਡੀ ਸਾਈਡ ਤੇ ਲਾ ਗਿਆ, ਹੁਣ ਇਹ ਨਹੀਂ ਪਤਾ ਕਦੋਂ ਆਊਗਾ। ਇੰਨੀ ਕੁ ਜਗ੍ਹਾ ਚ ਲੰਘਣੀ ਵੀ ਨਹੀਂ ਹੈਗੀ ਗੱਡੀ, ਥੋੜ੍ਹੀ ਜਗ੍ਹਾ ਹੈ ਨਹੀਂ ਆ, ਰਸਤੇ 'ਚ ਲਾ ਗਿਆ ਗੱਡੀ। ਹਮੇਸ਼ਾ ਨਹੀਂ ਨਿਕਲਦੀ, ਹਮੇਸ਼ਾ ਵਾਸਤੇ ਗੱਡੀ ਰਸਤੇ 'ਚ ਨਾ ਲਾ ਕੇ ਜਾਓ ਵੀ ਦੂਜਾ ਬੰਦਾ ਪਰੇਸ਼ਾਨ ਹੋਵੇ। ਹੁਣ ਇਹ ਨਹੀਂ ਪਤਾ ਕਿੱਥੇ ਚੱਲ ਗਿਆ, ਕਦੋਂ ਆਊਗਾ। ਬਾਕੀ ਹੁਣ ਕਰ ਰਹੇ ਆ ਵੇਟ। ਲੋ ਜੀ ਮਿੱਤਰੋ, ਪ੍ਰਸ਼ਾਦਾ ਪਾਣੀ ਛਕ ਕੇ ਗੁਰੂ ਮਹਾਰਾਜ ਦੇ ਕਰਕੇ ਦਰਸ਼ਨ, ਟਾਈਮ ਸਵਾ ਅੱਠ ਹੋਣ ਵਾਲੇ ਆ। ਹੁਣ ਆਪਾਂ ਇੱਥੋਂ ਨਿਕਲ ਗਏ, ਫਿਰ ਆਪਾਂ ਚੱਲਦੇ ਹਾਂ ਹੁਣ ਘਰਾਂ ਨੂੰ। ਅੱਜ ਇੰਡੀਆ ਪਾਕਿਸਤਾਨ ਦਾ ਮੈਚ ਵੀ ਆ, ਹੁਣ ਜਾ ਕੇ ਉਹ ਇੰਜੋਏ ਕਰਦੇ ਆ। ਪੂਰੇ ਹਰਕੇ ਫਿਰਦੇ ਆ ਵੀ ਪਾਕਿਸਤਾਨ ਵਾਲੇ ਬਦਲਾ ਲੈਣਾ ਇੰਡੀਆ ਤੋਂ। ਬਾਕੀ ਮਹਾਰਾਜ ਕਰੇ ਕਿਰਪਾ।
ਕਹਿਣਾ ਜਿੱਤਣੀ ਚਾਹੀਦੀ ਹੈ ਇੰਡੀਆ। ਤੇ ਬਾਕੀ ਜਾ ਕੇ ਕਰਦੇ ਆ ਮੈਚ ਇੰਜੋਏ। ਨਿਕਲ ਗਏ ਇਸ਼ਨਾਨ ਕਰਕੇ, ਪ੍ਰਸ਼ਾਦਾ ਪਾਣੀ ਛਕ ਕੇ, ਅਰਦਾਸ ਬੇਨਤੀ ਕਰਕੇ ਗੁਰੂ ਮਹਾਰਾਜ ਕਰ ਹਨਾ ਸਭ ਦਾ ਭਲਾ ਮੰਗ ਕੇ ਹੁਣ ਆਪਾਂ ਚੱਲਦੇ ਆ ਸਮਾਣਾ, ਸਮਾਣੇ ਤੋਂ ਸਿੱਧਾ ਪਿੰਡ। ਇਹ ਨਾ ਗੁਰਦੁਆਰਾ ਸਾਹਿਬ ਨਾ ਪੂਰਾ ਮਤਲਬ ਇਤਿਹਾਸਿਕ ਗੁਰਦੁਆਰਾ ਸਾਹਿਬ ਹੈ। ਅਗਲੇ ਐਤਵਾਰ ਮੈਂ ਆਉਂਗਾ, ਫਿਰ ਇਹਦਾ ਪੂਰਾ ਇਤਿਹਾਸ ਤੁਹਾਨੂੰ ਦੱਸੂੰਗਾ ਵੀ ਗੁਰਦੁਆਰਾ ਮਤਲਬ ਇਤਿਹਾਸ ਕੀ ਇਤਿਹਾਸ ਆ ਗੁਰਦੁਆਰਾ ਸਾਹਿਬ ਦਾ। ਸੌਰੀ, ਮੈਂ ਤਾਂ ਅੱਗੇ ਲੰਘ ਚੱਲਾ ਸੀਗਾ।
ਮਵੀ ਸੱਪਾਂ ਵਾਲੀ ਆਵੇ।
ਤੇ ਹੁਣ ਆਪਾਂ ਤੁਹਾਨੂੰ ਦੱਸੂੰਗਾ ਸਾਰਾ ਇਤਿਹਾਸ ਹੈ ਨਾ, ਗੁਰੂ ਮਹਾਰਾਜ ਕਿਵੇਂ ਆਏ, ਕੀ ਕਰਨ ਆਏ, ਤੇ ਫਿਰ ਦੱਸੂੰਗਾ ਵੀ ਗੁਰਦੁਆਰਾ ਸਾਹਿਬ ਪਿੰਡ ਤੋਂ ਬਾਹਰ ਕਿਉਂ ਹੈ। ਅਗਲੇ ਐਤਵਾਰ ਮੈਂ ਫੇਰ ਆਉਣਾ ਮੱਥਾ ਟੇਕਣ ਗੁਰਦੁਆਰੇ ਹੈ ਨਾ, ਮਹਾਰਾਜ ਘਰੇ ਸ਼ੁਕਰਾਨਾ ਕਰਨ, ਜਿਹਨੇ ਜ਼ਿੰਦਗੀ ਦਿੱਤੀ ਹੈ ਗੁਰੂ ਮਹਾਰਾਜ ਇਹਨਾਂ ਦਾ ਸ਼ੁਕਰਾਨਾ ਹਮੇਸ਼ਾ ਬੰਦੇ ਨੂੰ ਕਰਨਾ ਹੀ ਚਾਹੀਦਾ। ਤੇ ਮੈਂ ਉਹ ਵੀ ਲੋਕ ਹੈਗੇ ਆ ਜਿਹੜੇ ਮੰਨ ਲਓ ਵੀ ਨਾਂ ਲੈਣਾ ਬਹੁਤ ਜ਼ਰੂਰੀ ਹੈ, ਜਿਹਨੇ ਮਹਾਰਾਜ ਨੇ ਦੁਨੀਆ ਦਿਖਾਈ ਹੈ ਨਾ, ਤੇ ਉਹਦਾ ਹਮੇਸ਼ਾ ਸ਼ੁਕਰਾਨਾ ਕਰਦੇ ਰਿਹਾ ਕਰੋ। ਤੇ ਬਾਕੀ ਪੂਰਾ ਇਤਿਹਾਸ ਮੈਂ ਅਗਲੇ ਐਤਵਾਰ ਤੁਹਾਨੂੰ ਸਾਰਾ ਕੁਝ ਦੱਸੂੰਗਾ। ਪਤਾ ਹੁਣ ਵੀ ਆ, ਬਟ ਹੁਣ ਥੋੜ੍ਹਾ ਜਿਹਾ ਲੇਟ ਹੋ ਗਿਆ। ਅਗਲੇ ਐਤਵਾਰ ਤੁਹਾਡੇ ਚਾਨਣਾ ਪਾਊਂਗਾ। ਲਓ ਵੀ ਮਿੱਤਰੋ, ਵੱਜ ਗਏ ਨੌ, ਪਹੁੰਚ ਗਏ ਪਿੰਡ। ਤੇ ਸਾਡੇ ਚੈਨਲ ਨੂੰ ਸ਼ੇਅਰ ਕਰ ਦਿਓ, ਨਾਲੇ ਚੈਨਲ ਕਰ ਦਿਓ ਸਬਸਕ੍ਰਾਈਬ। ਤੇ ਬਾਕੀ ਮਿਲਦੇ ਹਾਂ ਜੀ ਅਸੀਂ ਤੁਹਾਨੂੰ ਇੱਕ ਨਵੇਂ ਬਲੌਗ ਦੇ ਨਾਲ। ਧੰਨਵਾਦ ਜੀ।